ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਿਹੜੇ Sikh ਜਥੇਬੰਦੀਆਂ ਨਾਲ ਮੀਟਿੰਗ ਕੀਤੀ ਗਈ ਸੀ ਪਿਛਲੇ ਸਮੇਂ ਦੌਰਾਨ ਸਮਾਣਾ ਦੇ ਵਿੱਚ ਗੁਰਜੀਤ ਸਿੰਘ ਖਾਲਸਾ ਤੁਹਾਨੂੰ ਦਿਖਾਉਣ ਜਾ ਰਹੇ ਉਸ ਟਾਵਰ ਤੇ ਬੈਠੇ 270 ਦਿਨ ਹੋ ਗਏ ਤੋਂ ਵੱਧ ਸਮਾਂ ਹੋ ਗਿਆ। ਇਹ ਟਾਵਰ ਹੈ BSNL ਦਾ ਸਮਾਣਾ ਦਾ 400 ਫੁੱਟ ਉੱਚਾ। ਇਸ ਟਾਵਰ ਤੇ ਮੀਂਹ ਹਨੇਰੀ ਝੱਖੜ ਹਰ ਤਰ੍ਹਾਂ ਕੀ ਮੰਨ ਲਓ ਉਹਨਾਂ ਝੇਲਿਆ, ਲੇਕਿਨ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਨੂੰ ਕਾਮਯਾਬੀ ਮਿਲ ਰਹੀ ਹੈ। ਔਰ ਜਿਹੜਾ ਮੀਟਿੰਗ ਹੋਈ ਸੀ ਪਿਛਲੇ ਹਫਤੇ, ਉਸ ਦੇ ਬਾਅਦ ਅੱਜ ਮਤਲਬ ਮੁੱਖ ਮੰਤਰੀ ਵੱਲੋਂ ਬਿਆਨ ਜਿਹੜਾ ਆਇਆ ਵੀ 7 ਤਾਰੀਖ ਨੂੰ ਕੈਬਨਿਟ ਕੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਔਰ ਸਪੈਸ਼ਲ ਅਧਿਵੇਸ਼ਨ ਵਿਧਾਨ ਸਭਾ ਦਾ 11, 10 ਔਰ 11 ਨੂੰ ਜਿਹੜਾ ਆ ਰਿਹਾ ਪੰਜਾਬ ਵਿਧਾਨ ਸਭਾ ਦੇ, ਉਹਦੇ ਵਿੱਚ ਬੇਅਦਬੀ ਕਾਨੂੰਨ ਬਣਾਉਣ ਦੇ ਲਈ ਲੈ ਕੇ ਵਿਧਾਨ ਸਭਾ 'ਚ ਲੈ ਕੇ ਆਇਆ ਜਾ ਰਿਹਾ, ਕਾਨੂੰਨ ਪਾਸ ਹੋਣਾ ਹੈ। ਗੱਲਬਾਤ ਕਰਦੇ ਹਾਂ ਜਿੱਥੇ ਆਗੂ ਹੈ ਇਸ ਜਥੇਬੰਦੀ ਦੇ।
ਮੇਰਾ ਨਾਮ ਜੀ ਬਾਬਾ ਗੁਰਦੀਪ ਸਿੰਘ ਭੁੱਲਰ। ਮੁੱਖ ਮੰਤਰੀ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਨੇ 10 ਤਰੀਕ ਨੂੰ ਰੱਖੀ ਸੀ cabinet ਮੀਟਿੰਗ, ਉਹਨਾਂ ਨੇ ਇਹਨਾਂ ਦੀ ਸਿਹਤ ਦੇਖਦੇ ਹੋਏ 7 ਤਰੀਕ ਨੂੰ ਕਰਤੀ ਆ। ਇਸੇ ਕਰਕੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਉਹਨਾਂ ਦੇਖ ਰਹੇ ਨੇ। ਉਹਨਾਂ ਨੇ ਆਪ ਵੀ ਬਿਆਨ ਦਿੱਤਾ ਕਿ ਜਿਹਨੇ ਸ਼ੁਰੂ ਕੀਤਾ ਮੋਰਚਾ, ਉਹ ਆਪ ਨਾ ਦੇਖੇ ਤੇ ਫਿਰ ਫਾਇਦਾ ਨਹੀਂ ਕਰਨ ਦਾ ਕਾਨੂੰਨ। ਸੋ ਇਸ ਕਰਕੇ ਉਹਨਾਂ ਨੇ 10 ਦੀ ਬਜਾਏ 7 ਨੂੰ ਕਰਤੀ ਹੈ। ਨਾਲ ਹੀ 10 11 ਦੀ ਉਹਨਾਂ ਇਜਲਾਸ ਰੱਖਤਾ, ਮਤਲਬ ਵੀ ਉਸ ਸੰਵਿਧਾਨ ਚ ਹੋ ਜਾਏਗਾ, ਪਾਸ ਹੋ ਜਾਵੇ। ਸੋ ਅਸੀਂ ਸਾਰੇ ਧੰਨਵਾਦ ਕਰਦੇ ਉਹਨਾਂ ਦਾ। ਹਾਂ, ਗੁਰਜੀਤ ਸਿੰਘ ਜਿਹੜੇ ਸਿੰਘ ਉੱਤੇ ਲੱਗ ਜਾਂਦਾ ਚੱਲ ਪਏ ਉਹਨਾਂ ਹੋਇਆ, ਉਹ ਠੀਕ ਠਾਕ ਨੇ, ਮਤਲਬ ਹੁਣ ਦੀ ਥੋੜ੍ਹੀ ਖਿਚੜੀ ਵੀ ਖਾਂਦੇ ਨੇ, ਸਭ ਠੀਕ ਹੈ, ਦਵਾਈ ਵੀ ਲੈ ਰਹੇ ਨੇ। ਉਹਨਾਂ ਨਾਲ ਨਹੀਂ ਗੱਲ ਹੋਈ, ਉਹ ਜਿਹੜਾ ਲੈ ਗਿਆ ਸੀ ਜਲਪੇ, ਉਹਨਾਂ ਨਾਲ ਗੱਲ ਕੀਤੀ ਵੀ ਠੀਕ ਠਾਕ, ਪੁੱਛਿਆ ਸੀ ਵੀ ਠੀਕ ਠਾਕ ਹੈ। ਹਾਂਜੀ।
ਬੜਾ ਵਧੀਆ ਕਦਮ ਹੈ। ਅਸੀਂ ਤਾਂ ਪਹਿਲੇ ਦਿਨ ਤੋਂ ਸ਼ੁਰੂ ਦੇ ਨਾਲ ਸੀਗੇ, ਕਿਉਂਕਿ ਬੇਅਦਬੀਆਂ ਜਿਹੜੀਆਂ ਸੀ ਉਹ ਕੋਈ ਜਿਹੜਾ ਇੱਕ ਧਰਮ 'ਚ ਨਹੀਂ ਹੋ ਰਹੀਆਂ ਸੀ, ਸਾਰੇ ਧਰਮਾਂ ਦੇ ਵਿੱਚ ਕੋਈ ਨਾ ਕੋਈ ਸ਼ਰਾਰਤੀ ਤੱਤਵ ਜਿਹੜੇ ਸੀਗੇ ਬੇਅਦਬੀਆਂ ਕਰ ਰਹੇ ਸੀ, ਕਿਉਂਕਿ ਫਿਰ ਉਹਨਾਂ ਨੂੰ ਰੋਕਣ ਵਾਸਤੇ ਸਖਤ ਕਾਨੂੰਨ ਬਣਾਉਣ ਦੀ ਜਿਹੜੀ ਲੋੜ ਸੀਗੀ, ਜੋ ਕਿ ਅੱਜ ਪੰਜਾਬ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਹੈ, ਜੋ ਕਿ 7 ਤਰੀਕ ਨੂੰ ਜਿਹੜਾ ਸੈਸ਼ਨ ਜਿਹੜਾ ਹੈ ਉਹ ਚੱਲੂਗਾ, ਉਹਦੇ ਵਿੱਚ ਕੈਬਨਿਟ ਦੀ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਇਹ ਲਾਗੂ ਕਰ ਦਿੱਤਾ ਜਾਊਗਾ। ਪੂਰੇ ਪੰਜਾਬ ਵਾਸੀਆਂ ਵਾਸਤੇ, ਦੇਸ਼ ਵਾਸੀਆਂ ਵਾਸਤੇ ਜਿਹੜੀ ਹੈ ਇੱਕ ਖੁਸ਼ੀ ਦੀ ਲਹਿਰ ਹੈ ਕਿ ਪੰਜਾਬ ਦੇ ਵਿੱਚ ਐਸਾ ਕਾਨੂੰਨ ਬਣੂਗਾ ਜਿਹਦੇ 'ਚ ਜਿਹੜੇ ਬੇਅਦਬੀ ਕਰਦੇ ਨੇ, ਕਿਸੇ ਵੀ ਧਰਮ ਦੀ ਬੇਅਦਬੀ ਕਰਦੇ ਨੇ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਦੇ ਨੇ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਹੋਊਗਾ ਔਰ ਜਲਦੀ ਉਹ ਛੁੱਟਣਗੇ ਨਹੀਂ, ਮੁੜ ਕੇ ਦੁਬਾਰਾ ਇਹੋ ਜਿਹੀਆਂ ਬੇਅਦਬੀਆਂ ਬੰਦ ਹੋ ਜਾਣਗੀਆਂ। ਅਸੀਂ ਭਗਵੰਤ ਮਾਨ ਦਾ ਇਸ ਜਿਹੜਾ ਇਹਨੇ ਕਦਮ ਚੱਕਿਆ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਹਰ ਲੋਕ ਸਵਾਗਤ ਕਰ ਰਹੇ ਨੇ, ਕਿਉਂਕਿ ਇੱਕ ਬਹੁਤ ਵਧੀਆ ਕਦਮ ਸੀ ਜਿਹੜਾ ਕੋਈ ਵੀ ਨਹੀਂ ਚੱਕ ਸਕਿਆ, ਉਹਨਾਂ ਨੇ ਅੱਜ ਇਹ ਕਦਮ ਚੱਕਿਆ।
ਜਿਹੜੇ ਗੁਰਜੀਤ ਸਿੰਘ ਖਾਲਸਾ ਹੈ, ਜਿਨ੍ਹਾਂ ਦਾ ਇੱਕੋ ਹੀ ਮਕਸਦ ਹੈ ਸਾਰੇ ਧਰਮਾਂ ਦੇ ਲਈ, ਭਾਵੇਂ ਕੋਈ ਹਿੰਦੂ ਧਰਮ ਹੈ, ਈਸਾਈ ਧਰਮ ਹੈ, Muslim ਧਰਮ ਹੈ, ਕੁਰਾਨ ਹੈ, ਗੀਤਾ ਹੈ, ਬਾਈਬਲ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਕਿਸੇ ਵੀ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਉਸ ਨੂੰ ਲੈ ਕੇ ਗੁਰਜੀਤ ਸਿੰਘ ਖਾਲਸਾ ਇਹ ਆਪਣਾ ਸੰਘਰਸ਼ ਕਰ ਰਹੇ ਹੈ। ਔਰ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜੀ ਮੀਟਿੰਗ ਬੁਲਾਈ ਗਈ ਹੈ ਕੈਬਨਿਟ ਕੀ 7 ਤਾਰੀਖ ਨੂੰ, 7 July ਨੂੰ, ਉਸਕੇ ਬਾਅਦ ਸਪੈਸ਼ਲ ਅਧਿਵੇਸ਼ਨ ਬੁਲਾਇਆ ਜਾ ਰਿਹਾ ਹੈ। ਉਸ ਦੇ ਨਾਲ ਆਸਬੰਦੀ ਹੈ ਵੀ ਇਹ ਕਾਨੂੰਨ ਇਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਾਸ ਹੋ ਜਾਣਾ ਹੈ। ਔਰ ਗੁਰਜੀਤ ਸਿੰਘ ਖਾਲਸਾ ਜਿਨ੍ਹਾਂ ਕੀ ਸਿਹਤ ਕੁਛ ਖਰਾਬ ਵੀ ਹੋ ਜਾਂਦੀ ਹੈ, ਠੀਕ ਹੁੰਦੀ ਹੈ, ਉਹ ਹੇਠਾਂ ਆ ਜਾਣਗੇ ਔਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਕਾਨੂੰਨ ਬਣੇਗਾ, ਇਹ ਉਹ ਦੇਖਣਾ ਚਾਹੁੰਦੇ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.